ਦਬਕੇ ਨਹੀਂ ਮਾਰਦਾ, ਮੈਂ ਤਾਂ ਆਪਣਾ ਆਪ ਹੀ ਲੈਣ ਲੱਗ ਰਿਹਾ ਹੂੰ। ਮੈਨੂੰ ਕਿਸੇ ਦਾ ਦਬਕਾ ਨਹੀਂ, ਕਿਸੇ ਦਾ ਕੁਝ।
ਨਹੀਂ, ਤੈਨੂੰ ਸਵੇਰੇ ਕਿੱਥੇ ਕੌਣ ਚੱਕ ਕੇ ਲੈ ਕੇ ਗਿਆ?
ਕੌਣ? ਚਲ ਕੋਈ ਲੈ ਗਿਆ ਜੀ, ਨਾ ਲੈ ਗਿਆ ਮੈਨੂੰ, ਮੈਂ ਸਿੱਧੀ ਸੀ ਬਾਤ ਹੈ ਜੀ।
ਯਾਰ, ਸਾਡੇ ਨਾਲ ਵੇਂਦਾ ਨਹੀਂ ਵੇਂਦਾ।
ਨਾ ਦੇਖ ਲਿਆ ਜੀ ਮੈਨੂੰ ਸਤਨਾਮ ਜੀ, ਨਾ ਮੈਨੂੰ ਇਸ ਰਾਹ ਨਾ ਪਾ।
ਉਹ ਰਾਹ ਪਾਉਂਦਾ ਨਹੀਂ ਮਰਦੇ, ਤੇਰੇ ਨਾਲ ਮਰਾਂਗੇ, ਮਰ ਨਾ ਤੇਰਾ ਖਰਚਾ ਲੱਗਣ ਦੇ ਕੁਝ।
ਨਾ ਨਾ, ਮੈਂ ਨਹੀਂ ਮਰਦਾ।
ਤੈਨੂੰ ਕਿੰਨੇ ਵਜੇ ਲੈ ਕੇ ਗਏ ਸੀ ਇਹ?
ਮੈਨੂੰ ਨਾ, ਮੈਨੂੰ ਨਾ।
ਉਹ ਤੈਨੂੰ ਕਿੰਨੇ ਵਜੇ ਲੈ ਕੇ ਗਏ ਸੀ ਪ੍ਰਧਾਨ?
ਤਾਂ ਮੈਨੂੰ ਇਸ ਰਾਹ ਹੀ ਨਾ ਪਾ, ਮੈਨੂੰ ਨਹੀਂ ਲੈ ਗਿਆ ਜੀ ਕੋਈ ਵੀ, ਮੈਂ ਤਾਂ ਆਪਣਾ ਸਿੱਧੇ ਆ ਰਿਹਾ। ਮੈਂ ਤਾਂ ਸਿੱਧੇ ਘਰਾਂ ਤੋਂ ਆਇਆ ਹਾਂ, ਮੈਂ ਤਾਂ ਤੇਰੇ ਲਈ ਜਾਂਦਾ ਮੂਰੇ ਆ ਗਿਆ, ਮੈਂ ਸਿੱਧਾ, ਸਿੱਧੀ ਸੀ ਬਾਤ।
ਕਰੋ ਨਾ ਚੌਂਕੀ।
ਨਾ ਜੀ, ਨਾ ਨਾ ਨਾ, ਮੈਂ ਨਾ ਜੀ, ਮੈਂ ਝਾਤੀ, ਮੈਂ ਸਾਰਿਆਂ ਤੋਂ ਮਾਫੀ ਮੰਗਦਾ ਜੀ, ਮੈਂ ਲੜਦਾ ਨਹੀਂ।
ਯਾਰ, ਇੰਨੇ ਬੰਦੇ ਝਾਤੀ ਮਾਰ ਕੇ।
ਕੀ ਗੱਲਬਾਤ ਕੀ ਹੋਈ ਆ? ਕਿੰਨੇ
ਕੋਈ ਨਹੀਂ ਜੀ, ਕੋਈ ਗੱਲਬਾਤ ਨਹੀਂ, ਮੇਰਾ ਮਨ ਨਹੀਂ ਮੰਨ ਰਿਹਾ, ਮੈਨੂੰ ਟੈਨਸ਼ਨ ਹੈ।
ਨਹੀਂ, ਤੁਹਾਨੂੰ ਥਾਣੇ ਦੇ ਅੰਦਰ ਲੈ ਕੇ ਗਏ
ਨਾ ਨਾ, ਮੈਨੂੰ ਕੋਈ ਨਹੀਂ ਲਗਾਇਆ ਜੀ, ਨਾ ਮੈਨੂੰ ਤਾਂ ਹੋਰੇ ਕੰਮ ਦਾ, ਉਹ ਤਾਂ ਹੋਰੇ ਕੰਮ ਦਾ ਕੋਈ, ਮੈਨੂੰ ਕੋਈ ਨਹੀਂ ਲਗਿਆ, ਸਿੱਧੀ ਸੀ ਬਾਤ।
ਹੈਲੋ।
ਇਹ ਕਹਿ ਰਹੇ ਨੇ ਸਵੇਰੇ ਚੱਕ ਕੇ ਲੈ ਗਏ 3 ਵਜੇ।
ਨਾ ਜੀ, ਨਹੀਂ ਲੈ ਗਿਆ ਮੈਨੂੰ ਕੋਈ ਚੱਕ ਕੇ।
ਆ ਗਿਆ ਇੱਥੇ, ਆ ਗਿਆ ਇੱਥੇ।
ਉਹ ਨਹੀਂ ਲੈ ਗਿਆ ਜੀ ਕੋਈ, ਚੱਕ ਕੇ ਨਹੀਂ ਲੈ ਗਿਆ, ਕੁਝ ਨਹੀਂ ਲੈ ਗਿਆ।
ਹੁਣ
ਨਾ ਨਾ।
ਹੁਣ ਤੁਸੀਂ
ਥਾਣੇ ਰੋਟੀ
ਕੌਣ?
ਗੋਗੀ ਉੱਥੇ ਸੀ।
ਥਾਣੇ ਤੇ ਰੋਟੀ ਖਵਾ
ਕਿਹਨੂੰ ਕੌਣ ਖਿਲਾ ਕੇ ਆਇਆ ਮੈਨੂੰ ਗੁਲਗੁਲੇ? ਉਹ ਕਿਉਂ ਮਾਰੇ ਆ ਸਤਨਾਮ ਜੀ, ਕੋਈ ਗੱਲਾਂ ਬਤਾਉਂਦਾ ਇਹਨਾਂ ਤੋਂ।
ਉਹ ਸਾਡੇ ਗੱਲ ਸਾਡਾ।
ਨਾ, ਵੀ ਮੈਂ ਉਹ ਮੈਂ ਤਾਂ ਇਸ ਰਾਹ ਹੀ ਨਹੀਂ ਪੈਂਦਾ ਕਬੀਰ ਜੀ, ਮੈਂ ਤੇਰੇ ਹੱਥ ਜੋੜ।
ਤੁਹਾਨੂੰ ਕੋਈ ਥ੍ਰੈਟ ਆਇਆ ਹੈ?
ਮੈਨੂੰ ਨਾ, ਮੈਨੂੰ ਟੈਨਸ਼ਨ ਹੈ, ਮੈਨੂੰ ਨਹੀਂ, ਮੈਨੂੰ ਕੁਛ ਨਹੀਂ ਜੀ ਕਰਿਆ ਕਿਸੇ ਨੂੰ ਵੀ, ਮੈਂ ਤਾਂ ਆਪਣਾ ਆਪ ਆਪਣੇ ਕਾਗਜ਼ ਵਾਪਸ
ਨਹੀਂ ਨਹੀਂ, ਤੁਹਾਨੂੰ ਕੋਈ ਥ੍ਰੈਟ ਕੀਤਾ ਗਿਆ ਜਦੋਂ ਚੱਕ ਕੇ ਲੈ
ਹੁਣ ਲੜਦੇ ਨਹੀਂ ਜੋ ਲੜਦੇ ਨਹੀਂ।
ਲੜਦੇ
ਨਹੀਂ ਲੜਦਾ, ਮੇਰੇ ਨਾਲ ਕੋਈ ਵੀ ਨਹੀਂ ਲੜਦਾ, ਮੈਂ ਕਿਉਂ ਲੜਾਂ ਮੈਂ ਮੇਰੇ ਨਾਲ ਕਿਸੇ ਨੂੰ?
ਤੈਨੂੰ ਉੱਥੇ ਘਰ ਬਾਗ ਵੋਟਾਂ ਚ।
ਉਹ ਨਹੀਂ ਜੀ, ਮੈਂ ਨਹੀਂ, ਮੈਂ ਜਿੱਤਦਾ ਨਾ, ਮੈਨੂੰ ਲੋੜ, ਮੈਨੂੰ ਟੈਨਸ਼ਨ, ਮੈਂ ਲੜਨਾ ਹੀ ਨਹੀਂ ਹੈਗਾ।
ਨਹੀਂ, ਤੈਨੂੰ ਮਾਰਦਾ ਗੋਲੀ ਵੱਜਣਗੇ।
ਦੇਖਾ, ਮੈਨੂੰ ਕਿਸੇ ਨੂੰ ਨਾ ਚੱਕਿਆ, ਨਾ ਮੈਂ ਚੁਕਾਇਆ, ਨਾ ਮੈਨੂੰ ਨਾ ਚੱਕ ਲਿਆ ਹੋਣਾ ਕੋਈ ਹੋਰ ਚੱਕਣਾ, ਮੈਂ ਨਹੀਂ ਚੱਕਿਆ।
ਗਿਆ, ਸਾਨੂੰ ਪਤਾ ਸਾਰੀ।
ਹਾਂ ਕਬੀਰ ਜੀ।
ਉਹ ਮੇਰੇ
ਨਾ ਨਾ, ਫਿਰ ਮੇਰੇ ਕਾਗਜ਼ ਮੈਨੂੰ ਅਰਜ਼ੀ ਲਿਖਿਆ ਕੇ ਲਿਆ, ਮੈਨੂੰ ਲੈਣ ਦੇ।
ਚਾਹ ਤਾਂ ਪੀ ਲਓ, ਬੈਠੋ। ਚੱਲ ਆ ਜਾ, ਉੱਥੇ ਲਿਖਾ ਲਓ। ਓਏ ਆ ਜਾ ਤੂੰ, ਫੇਰ ਆਪਾਂ ਦੁਨੀਆ ਤੇ ਨਹੀਂ ਰਹਿਣਾ।
ਹਾਂ, ਹੋਰ ਬਾਤ ਹੈ, ਕਿਸੇ ਨੂੰ ਮੈਨੂੰ ਚੱਕਿਆ ਨਹੀਂ, ਕਿਸੇ ਨੂੰ ਕੁਛ।
ਕਰਾਉਨੇ ਆ ਘਰੋਂ, ਇੱਕ ਮਿੰਟ, ਤੂੰ ਠੰਡਾ ਹੋ।
ਆ ਜਾ, ਮੈਂ ਠੰਡਾ ਹੋ ਰਿਹਾ ਹੂੰ ਮੈਂ।
ਮੰਨੀ ਦੀ ਕਹਿੰਦੀ ਨਹੀਂ ਮੰਨੀ, 100 ਬੰਦਾ ਤੇਰੇ ਮਗਰ।
ਮੈਂ ਇਸ ਰਾਤ ਮੈਨੂੰ ਪਾਈ
100 ਬੰਦਾ ਨਹੀਂ, ਤੈਨੂੰ ਗੋਲੀ ਚੱਲ ਚੱਲੀ।
ਉਹ ਨਹੀਂ, ਮੈਂ ਇਸ ਰਾਹ ਹੀ ਨਹੀਂ ਪੈਂਦਾ, ਮੈਨੂੰ ਬਾਪ, ਮੈਨੂੰ ਇਸ ਰਾਹ ਨਾ ਪਾ।
ਪਰਸੋਂ ਆ ਦਿੰਦਾ।
ਨਾ ਨਾ, ਮੈਨੂੰ ਨਾਲ ਮੈਨੂੰ
ਦੁਸ਼ਮਣ ਤੋਂ ਹੁਣ ਬਣਾਉਣ ਡਿਆ ਤੂੰ।
ਮੈਂ
ਦੁਸ਼ਮਣ ਤੋਂ ਹੁਣ ਬਣਾਉਣ ਡਿਆ।
ਮੈਂ ਨਹੀਂ ਲੜਦਾ,
ਅੱਜ ਵੀ ਮਰਨਾ, ਕੱਲ ਨੂੰ ਵੀ ਮਰਨਾ ਹੈ।
ਉਹ ਵੀ ਲੜੀ ਜਾਣਾ ਕੀ।
ਨਹੀਂ ਲੜਦਾ।
ਯਾਰ, ਤੂੰ ਪੰਜਾਬੀ ਹੋ ਕੇ।
ਨਾ ਨਾ।
ਕਮਾਲ ਹੋ ਗਈ ਯਾਰ।
ਤੇ ਨਾ ਮੌਤ ਤੂੰ ਆਉਂਦੀ ਨਾ ਫਿਰ।
ਮੈਂ ਇਸ ਰਾਹ ਹੀ ਨਹੀਂ ਪੈਂਦਾ।
ਮੈਂ ਘਰ ਗਿਆ ਤੇਰੇ, ਟੈਲੀਫੋਨ ਕਿਤੇ ਤੂੰ ਆ ਗਿਆ।
ਨਾ ਨਾ, ਟੈਲੀਫੋਨ ਕਰਿਆ ਮੈਂ, ਮੈਨੂੰ ਕੀ ਪਤਾ ਵੀ ਐ ਬਣੇਗੀ।
ਫਿਰ ਹੁਣ ਕਿਉਂ?
ਉਹ ਨਹੀਂ, ਫਿਰ ਮੈਂ ਨਹੀਂ ਜੀ, ਇਸ ਰਾਹ ਹੀ ਮੈਂ ਨਹੀਂ ਪਾਉਂਦਾ।
ਬਣੀ ਕੀ, ਉਹ ਤਾਂ ਦੱਸ ਦੇ।
ਉਹ ਨਹੀਂ, ਕੁਛ ਨਹੀਂ, ਮੈਨੂੰ ਮੇਰੇ ਕਾਗਜ਼ ਵਾਪਸ ਕਰਾ ਦੇ ਕਬੀਰ ਜੀ।
ਉਹ ਮੈਂ ਤਾਂ ਕਹਿ ਕੇ ਕਰਾ।
ਆ ਜਾ, ਆ ਜਾ, ਕਰਾ ਦੇ। ਮੈਂ ਤੇਰਾ ਅਹਿਸਾਨ ਮੰਨੂਗਾ ਮੈਂ ਸਾਰੀ ਜ਼ਿੰਦਗੀ। ਹੋਰ ਦੱਸ ਭਾਈ, ਇਹ ਤੂੰ ਮੇਰਾ ਆ ਜਾ, ਪ੍ਰਧਾਨ ਹੈ ਤੂੰ।
ਚਲ ਆ ਆ ਜਾ।
ਆ ਜਾ, ਇਸਮੇਂ ਰੌਲਾ ਕੀ ਹੈ?
ਨਹੀਂ, ਕਾਗਜ਼ ਕਿਹਨੇ ਭਰੇ ਸੀ ਤੁਹਾਡੇ?
ਆ ਦੱਸ ਦੇ ਨਾ।
ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਕੌਣ ਲੈ ਕੇ ਗਿਆ ਸੀ?
ਮੈਨੂੰ ਹੁਣ ਭਰਾਵਾ ਤੂੰ
ਮੇਰੀ ਬਾਤ ਸੁਣ, ਤੈਨੂੰ ਮੈਂ ਕੀ ਕਹਿ ਮੈਂ ਹੱਥ ਜੋੜੇ, ਮੈਂ ਸਤਨਾਮ ਜੀ ਮੇਰੇ ਕਾਗਜ਼ ਨਾ ਭਰਾ, ਮੈਂ ਨਹੀਂ ਕਰਦਾ। ਨਾ ਮੈਂ ਇਲੈਕਸ਼ਨ ਲੜਾ, ਨਾ ਮੈਂ ਵੋਟ ਮੰਗਾ, ਨਾ ਮੈਨੂੰ ਲੋੜ।
ਕਹਿਣਗੇ
ਉਹ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਦੱਸਾਂ ਕਿ ਕੀ ਆਖਿਆ ਤੈਨੂੰ? ਇਹ ਘਰ ਸੀ, ਮੈਂ ਟੈਲੀਫੋਨ ਕੀਤਾ, ਇਹ ਆ ਗਿਆ
ਨਾ ਨਾ, ਮੈਂ ਮੇਰੀ ਬਾਤ ਸੁਣ ਨਾ ਜੀ।
ਇੱਕ ਮਿੰਟ, ਇੱਕ ਮਿੰਟ, ਉਹ ਯਾਰ ਇੱਕ ਮਿੰਟ, ਕੋਈ ਗੱਲ ਨਹੀਂ, ਤੂੰ ਥੋੜਾ ਜਿਹਾ ਨਾ ਮੇਰੇ ਤੂੰ
ਕਾਗਜ਼ ਸਾਰੇ।
ਮੈਂ
ਟੈਨਸ਼ਨ ਚ ਹੈ।
ਗੱਡੀ ਉਹ ਨਾ ਉਹ ਗੱਡੀ ਬਹਿ ਜਾ ਤੂੰ।
ਮੈਂ ਉਹ ਜੀ ਸਰਾਹ ਨਾ ਮੈਨੂੰ ਭਾ ਮੇਰੀ।
ਉਹ ਨਹੀਂ, ਉਹ ਤੈਨੂੰ ਫਾਹ ਦੇ ਦੇ, ਮਰ ਚਲਾ ਤੂੰ।
ਉਹ ਨਾ ਮੈਂ ਨਹੀਂ ਸਰਾਹ।
ਭੈਣ ਚੋਦ ਗੋਲੀ ਚੱਲਣ ਲੱਗੀ ਹੈ।